ਤੀਜੇ ਦਿਨ ਅੱਜ 17 ਲੀਟਰ ਤਿਆਰ ਆ।
ਆਪ ਬਾਈ ਕਹਿੰਦਾ ਨਿਊਜ਼ ਦੀ ਆ ਗਈ, DNA ਦੀ ਗਾਰੰਟੀ ਦੇ ਦਾਂਗੇ। ਲੈ ਸੱਜਣੋ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਰਾਜੂ ਕੋਲ ਇੱਕ ਤਾਂ ਆ ਲੱਗਿਆ ਜਰਸੀ ਤਿਆਰ ਦੁੱਧ ਵਾਲੀ ਦਿਖਾਉਣ, ਤੇ ਇੱਕ ਬੱਛੀ ਆ ਲੱਗਿਆ ਦਿਖਾਉਣ ਦੁੱਗੀ, ਤੇ ਇੱਕ ਤੁਹਾਨੂੰ ਆ ਕੱਟੀ ਦਿਖਾ ਦਾਂਗੇ ਇਧਰਲੇ ਬੰਨੇ। ਟੋਟਲ ਤਿੰਨ ਨਗ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਨੰਬਰ ਬੋਲ ਦੇ ਤੇਰਾ।
9803605888।
98036 05888।
058। ਹਾਂਜੀ।
ਜੇ ਗੱਲ ਕਰ ਲਈ ਵੀ ਹੁਣ ਜਰਸੀਆਂ ਆਈ ਜਾਣਗੀਆਂ ਲਗਾਤਾਰ ਹੀ?
ਆਈ ਜਾਣਗੇ ਲਗਾਤਾਰ।
ਠੀਕ ਆ ਗੱਲ।
ਹਾਂ ਜੀ।
ਤੇ ਬਾਕੀ ਜਿਹੜੇ ਸੱਜਣ ਮੈਂ ਕਹੂੰਗਾ ਜਰਸੀ ਦੇ ਸ਼ੌਕੀਨ ਨੇ, ਬਾਈ ਤੋਂ ਖਰੀਦ ਸਕਦੇ ਆ ਲਗਾਤਾਰ ਹੀ। ਬਾਈ ਕਹਿੰਦਾ ਹੁਣ ਜਰਸੀ ਵਹਿੜਾਂ ਆਈ ਜਾਣਗੀਆਂ, ਤੇ ਜਿਵੇਂ ਕੱਚੀ ਬੱਛੀਆਂ ਵੀ ਆਉਣਗੀਆਂ, ਜਿਵੇਂ ਆਹ ਆ ਗਈਆਂ ਨਾ, ਤੇ ਕਹਿ ਲਈਏ ਵੀ ਤਾਜ਼ੀਆਂ ਸੂਈਆਂ ਪੈ ਜਾਣਗੀਆਂ, ਟਾਮੀ ਟੱਲੀ ਕਹਿ ਲਈਏ ਚੰਗੀ ਤੋਕੜ ਗੱਬਣ, ਉਹ ਵੀਡੀਓ ਦੇ ਵਿੱਚ ਹੀ ਹੋਊਗੀ, ਸਪੈਸ਼ਲ ਫੋਨ ਨਾ ਲਾਇਓ ਨਾ।
ਹਾਂ ਜੀ। ਹਾਂ ਜੀ, ਤਾਜ਼ੀਆਂ ਵੀ ਆਉਣਗੀਆਂ। ਹਾਂ ਹਾਂ ਜੀ।
ਸ਼ੁਰੂਆਤ ਤੋਂ ਬੈਠ ਤੋਂ ਕਰ ਲਈਏ।
ਹਾਂਜੀ,
ਆ ਮਾਰ ਦੇ ਲੱਭੀ ਇੱਕ ਵਾਰੀ ਆਰਡਰ ਕੁਆਲਿਟੀ ਤੇ ਮਾਰ ਦੇ ਕੈਮਰਾ। ਇਹ ਬੈੜ ਆਪਾਂ ਲਈ ਆ ਕਿ ਆਪਣੇ ਇੱਥੋਂ ਫਾਰਮ ਦੀ ਆ?
ਆਪਣੇ ਫਾਰਮ ਦੀ ਆ।
ਠੀਕ ਆ ਗੱਲ ਆ। ਇਹ ਬਾਈ ਕਹਿੰਦਾ ਆਪਣੇ ਵਾਲੇ ਫਾਰਮ ਦੀ ਆ, ਘਰ ਦੀ ਬੈੜ ਆ। ਬੱਚਾ ਕੀ ਆ ਗਿਆ ਰਾਜੂ ਨਾਲ?
ਬੱਚਾ ਇਹਦਾ।
ਆ ਨਾਲ ਆ ਗਿਆ ਬੱਚਾ, ਬੱਚੇ ਤੇ ਮਾਰਦੀ ਲੱਭੀ ਕੈਮਰਾ। ਤਾਜ਼ੀ ਇਹ ਸੂਈ ਆ ਬਿਲਕੁਲ। ਤੋੜ ਦੇ ਰਾਜੂ ਖੋਲ ਕੇ।
ਹਾਂ ਜੀ।
ਸੂਆ ਕਿਹੜਾ ਸੂਈ ਆ?
ਸੂਆ ਤੀਜਾ ਸੂਆ।
ਸੂਆ ਤੀਜਾ। ਤੇ ਦੁੱਧ ਕਿੰਨਾ ਅੱਜ?
ਅੱਜ ਇਹਦੇ ਥੱਲੇ 17 ਲੀਟਰ ਤਿਆਰ ਆ।
17 ਕਿਲੋ ਹਾਜ਼ਰ, ਟਾਈਮ ਤੋਂ ਟਾਈਮ।
ਹਾਂ, ਬੋਲਾ ਟਾਈਮ ਤੋਂ ਟਾਈਮ।
ਕਿੰਨਵਾਂ ਦਿਨ ਦੱਸਿਆ ਸੂਈ ਨੂੰ?
ਤੀਜਾ।
ਤੀਜੇ ਦਿਨ।
ਹਾਂ,
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਇਹਦਾ ਦੂਜੇ ਸੂਏ ਦਾ ਹੈਗਾ 28 ਕਿਲੋ ਦਾ ਰਿਕਾਰਡ।
ਦੂਜੇ ਸੂਏ 28 ਕਿਲੋ ਆਪਾਂ ਚੋਂਦੇ ਰਿਆਂ ਘਰੇ।
ਹਾਂ,
ਠੀਕ ਹੈ ਗੱਲ ਹੈ। ਚੱਲ ਇੱਧਰਲੇ ਬੰਨੇ। ਇਹ ਹੱਥੀ ਚਵਾਈ ਤੇ ਆ ਕਿ ਮਸ਼ੀਨ ਤੇ ਆ?
ਚਾਹੇ ਇਹਦੀ ਮਸ਼ੀਨ ਦੀ ਚਵਾਈ ਲਾ ਲਓ, ਚਾਹੇ ਇਹਦੀ ਹੱਥੀਂ ਕਰ ਲਓ।
ਠੀਕ ਆ ਗੱਲ, ਡਬਲ ਸ਼ੇਡ ਹੀ ਆ ਕੰਮ ਆ।
ਹਾਂ,
ਬਾਈ ਕਹਿੰਦਾ ਚਾਹੇ ਇਹਨੂੰ ਮਸ਼ੀਨੀ ਚਵਾਈ ਤੇ ਲਾ ਲਓ ਤੇ ਚਾਹੇ ਮੰਨ ਲਓ ਲਾ ਲਓ ਹੱਥੀ ਚਵਾਈ ਤੇ। ਆਪ ਕਿਹੜੇ ਸੀਮਨ ਦੀ ਆ ਰਾਜੂ ਇਹ?
ਇਹ ਨਿਊਜ਼ ਦੀ ਆ, ਵਰਲਡ ਵਾਈਡ ਦਾ।
ਨਿਊਜ਼ ਕਿਹੜਿਆਂ ਦਾ ਆ ਗਿਆ ਇਹ? ਵਰਲਡ ਵਾਈਡ ਦੇ ਨਿਊਜ਼ ਦੀ ਆ ਗਈ। ਬਾਈ ਕਹਿੰਦਾ ਆਪ 17 kg ਬੌਲਾ ਇਹਦੇ ਕੋਲੇ ਹਾਜ਼ਰ ਆ, ਦਿਨ ਤੀਜਾ ਸੂਈ ਨੂੰ ਤੇ
ਚਾਹੇ ਇਹਦੀ ਅਗਲਾ DNA test ਕਰਾ ਲੇ।
ਠੀਕ ਆ ਗੱਲ ਆ। DNA ਤੱਕ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ। ਕਿੰਨਾ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਇਹਨੇ ਦੂਜੇ ਸੂਏ 28 ਕੱਢਿਆ।
28 kg ਆ।
ਹਾਂਜੀ,
ਲੈ ਚੱਲ। ਤੇ ਬਾਕੀ ਇੱਕ ਗੱਲ ਹੋਰ ਦੱਸਦਾ, ਜਿਹੜੀ ਰੁੱਤ ਆ, ਰੁੱਤ ਵੀ ਇਹ ਮੰਨ ਲਓ ਵੀ ਬੈੜਾਂ ਦੀ ਆ ਰਹੀ ਆ ਅੱਗੇ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਤੀਜੇ ਦਿਨ ਅੱਜ 17 ਲੀਟਰ ਤਿਆਰ ਆ।
ਆਪ ਬਾਈ ਕਹਿੰਦਾ ਨਿਊਜ਼ ਦੀ ਆ ਗਈ, DNA ਦੀ ਗਾਰੰਟੀ ਦੇ ਦਾਂਗੇ। ਤੇ ਰਾਜੂ ਜੇ ਕਿਸੇ ਸੱਜਣ ਨੇ ਕਹਿ ਲਈਏ ਵੀ ਦੁੱਧ ਤਿਆਰ ਕਰਕੇ ਲੈਣਾ, ਤਿਆਰ ਵੀ ਕਰ ਦਿਆਂਗੇ।
ਤਿਆਰ ਕਰਕੇ ਦੇ ਦਾਂਗੇ।
ਠੀਕ ਆ ਗੱਲ ਆ। ਤਿਆਰ ਵਾਲਾ ਰੇਟ ਫਿਰ ਉਦਾਂ ਦਾ ਹੋ ਜੂਗਾ ਨਾ, ਤਿਆਰੀ ਵਾਲਾ ਰੇਟ ਬਾਈ ਕਹਿੰਦਾ ਉਦਾਂ ਦਾ ਹੋ ਜੂਗਾ।
ਹਾਂ।
ਚਵਾਈ ਵਾਲਾ ਇਹ ਮੰਨ ਲਓ ਵੀ ਡਬਲ ਸ਼ੇਡ ਹੀ ਆ ਕੰਮ, ਮਸ਼ੀਨੀ ਚਵਾਈ ਤੇ ਵੀ ਆ, ਹੱਥੀ ਚਵਾਈ ਤੇ ਵੀ ਆ, ਕੱਦ ਕਾਠ ਵੀ ਚੰਗਾ ਰੱਖਦੀ ਆ। ਤੇ ਬਾਕੀ ਇੱਥੋਂ ਮਾਰਦੀ ਲੱਭੀ ਕੈਮਰਾ ਨੇੜੇ ਜੇ ਲਾ ਕੇ ਨਾ, ਆਰਡਰ ਕੁਆਲਿਟੀ ਕਰਾ ਦੇ ਚੈੱਕ। ਅੱਗੇ ਪਿੱਛੇ ਦਾ ਲੇਵਾ ਰੱਖਦੇ, ਉਹ ਚੀਜ਼ ਨਹੀਂ। ਥਣ ਇਹਨੂੰ ਇਹ ਮੰਨ ਲਓ ਮੱਝਾਂ ਨਾਲ ਦਾ ਲੱਗਿਆ।
ਹੂੰ।
ਇਹ ਇੱਥੋਂ ਗਾਂਹ ਵਾਲੇ ਬੰਨਿਓ ਕਰਾ ਦੀ ਚੈੱਕ, ਤੇ ਹੁਣ ਮਾਰਦੀ ਕੈਮਰਾ ਇੱਥੋਂ। ਉਹੀ ਗੱਲ ਆ ਵੀ ਜਿੰਨਾ ਕੁ ਆਪਦੇ ਚ ਭਾਰ ਆ ਉਨਾ ਹੀ ਕਹੂੰਗਾ ਲੈ ਜਾ ਹਨਾ।
ਹਾਂ ਜੀ। ਹਾਂ।
ਆ ਜਿਹੜੇ ਸੱਜਣ ਨੇ ਕਹਿ ਲਈ ਵੀ ਚੰਗੇ ਬੱਚੇ ਲੈਣੇ ਅੱਗੇ, DNA ਦੀ ਗਾਰੰਟੀ ਦੇ ਦਾਂਗੇ।
ਹੂੰ। DNA ਦੀ ਗਾਰੰਟੀ ਆ।
ਠੀਕ ਆ ਗੱਲ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ 90,000 ਰੁਪਈਆ।
ਪੂਰਾ 90, 17 ਕਿਲੋ ਅੱਜ ਲਵਾ ਦਾਂਗੇ ਕੰਡੇ।
90। ਹਾਂ, ਕੰਡੇ ਤੇ ਲਵਾ ਦਾਂਗੇ।
ਠੀਕ ਆ ਗੱਲ। ਆ ਜਾ ਉਰਲੇ ਬੰਨੇ ਆ ਜਾ। ਇਹਦਾ ਬਾਈ ਕਹਿੰਦਾ ਲੈਣਾ 90, 17 ਕੰਡੇ ਲਵਾ ਦਾਂਗੇ, ਚਵਾਈ ਦੀ ਰਹੂਗੀ 100 ਦੀ 100।
ਹਾਂ ਜੀ।
ਤੇ ਹੁਣ ਦਿਖਾ ਦੇ ਲੱਭੀ ਆ ਕੋਕਾ ਪੀਸ ਓਏ।
ਫੇਸ ਤੋਂ ਲਾ ਕੇ ਕੈਮਰਾ ਮਾਰਦੇ, ਬਾਡੀ ਦੀ ਬਣਤਰ। ਇਹ ਦੰਦੋਂ ਕਿਵੇਂ ਆ?
ਦੋ ਦੰਦ।
ਦੁੱਗੀ?
ਹਾਂਜੀ।
ਆ ਦੰਦੋਂ ਆ ਗਈ ਦੁੱਗੀ ਤੇ ਇੱਥੋਂ ਮਾਰਦੇ ਤੇ ਅਡਰ ਦੇ ਕੈਮਰਾ ਤੇ ਥਣ ਰਹਿਣਗੇ।
ਇਹਦੇ 23 ਤਰੀਕ ਨੂੰ ਦਿਨ ਪੂਰੇ ਨੇ।
ਥਣ ਰਹਿਣਗੇ ਸਿੰਗਲ ਚਾਰ, ਹਨਾ?
ਹਾਂ।
ਬਣਨੀ ਬਹੁਤ ਇੱਥੋਂ ਆ ਚੀਜ਼ ਕਹਿ ਲਈਏ ਜੇ।
ਹਾਂ ਜੀ।
ਬਿਲਕੁਲ ਫਿਕਸ ਲੇਵਾ ਰੱਖੂ, ਭਰੂਗੀ ਫੁੱਲ, ਹਨਾ?
ਹਾਂ ਜੀ।
ਆ ਭਰੂ ਫੁੱਲ। ਇੱਥੋਂ ਉਰਲੇ ਬੰਨੇ ਮਾਰਦੀ ਸਾਈਡ ਤੋਂ। ਤੇ 23 ਤਰੀਕ ਨੂੰ ਬਾਈ ਕਹਿੰਦਾ ਇਹਦੇ ਦਿਨ ਪੂਰੇ ਨੇ। ਅੱਜ ਲਗਭਗ ਜੇ ਗੱਲ ਕਰ ਲਈਏ, ਮੇਰਾ ਖਿਆਲ ਆ ਤਰੀਕ 10 ਹੋ ਗਈ।
10 ਹੋ ਗਈ।
ਤੋਰ ਦੇ ਖੋਲ ਕੇ ਇੱਧਰਲੇ ਬੰਨੇ। ਆਪ ਆ ਗਈ ਬਾਈ ਕਹਿੰਦਾ ਦੰਦੋਂ ਦੁੱਗੀ ਤੇ ਦਿਨ ਇਹਦੇ ਮੰਨ ਲਓ 23 ਤਰੀਕ ਨੂੰ ਪੂਰੇ ਨੇ। ਬਹੁਤ ਕਮਾਲ ਦੀ ਵੱਛੀ ਤਿਆਰ ਹੋਊਗੀ। ਅਡਰ ਇਹ ਮੰਨ ਲਓ ਬਿਲਕੁਲ ਫਿਕਸ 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 ਜਿਹਾ ਰੱਖੂਗੀ। ਤੇ ਜਰਸੀ ਤੋਂ ਗੱਭਣ ਆ ਗਈ ਰਾਜੂ ਇਹ?
ਹਾਂ, ਜਰਸੀ ਤੋਂ।
ਠੀਕ ਆ ਗੱਲ। ਇਹ ਇੱਥੇ ਇੱਥੇ ਰੋਕ ਲਈ ਘੁਮਾ ਕੇ ਗਾਂਹ ਵਾਲੇ ਬੰਨੇ।
ਇਹ 40 138 ਦੀ ਆ ਸੈਗ ਦੀ।
ਆਪ 40 138 ਦੀ ਸੈਗ ਵਾਲਿਆਂ ਦੀ।
ਹੂੰ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਤੇ ਇੱਥੋਂ ਕਰ ਸਕਦੇ ਹੋ ਇਹਦੀ ਕੁਆਲਿਟੀ ਚੈੱਕ। ਆਪ ਬਾਈ ਕਹਿੰਦਾ 40 138 ਦੀ ਸੈਗ ਦੀ, ਦੰਦੋਂ ਦੁੱਗੀ ਤੇ ਦਿਨ ਇਹਦੇ ਮੰਨ ਲਓ ਵੀ 13 ਪਏ ਨੇ ਅੱਜ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲੈ ਚਲੋ ਜੀ ਗਾਂਹ ਵਾਲੇ ਬੰਨੇ। ਤੇ ਬਾਕੀ ਇੱਥੋਂ ਸਾਈਡ ਤੋਂ ਕਰ ਸਕਦੇ ਹੋ ਚੈੱਕ। ਕਮਾਲ ਦੀ ਜਰਸੀ ਆ, ਪੰਜਾਬ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ, ਦੁੱਗੀ ਦੇ ਹਿਸਾਬ ਨਾਲ ਹਾਈਟ ਠੀਕ ਆ ਤੇ ਸਾਫ ਸੁਥਰੀ ਕਹੂੰਗਾ ਫੁੱਲ ਆ ਗਈ ਹਰੇਕ ਪੱਖ ਤੋਂ। ਕੋਈ ਫੋਟ ਸ਼ਾਂਕ ਨਹੀਂ, ਥਣ ਇਹਦੇ ਸਿੰਗਲ ਚਾਰ ਰਹਿਣਗੇ ਤੇ ਉੱਤੋਂ ਮੈਂ ਤੁਹਾਨੂੰ ਕਹੂੰਗਾ ਰਹੂਗੀ ਬਿਲਕੁਲ ਸਟ੍ਰੇਟ ਵੱਛੀ। ਉਹ ਚੀਜ਼ ਨਹੀਂ ਹੈਗੀ ਵੀ ਉੱਤੋਂ ਗੜਬੜ ਜੀ ਕਰ ਦੂ ਕਿਸੇ ਵੀ ਪੱਖ ਤੋਂ, ਵੀ ਝੁਕੀ ਝਾਕੀ ਜੀ ਹੋਊਗੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਤੋਂ ਲਾ ਕੇ ਉੱਤੋਂ ਬਿਲਕੁਲ ਸਟ੍ਰੇਟ, ਲੰਬੀ ਫੁੱਲ, ਦੰਦੋਂ ਦੁੱਗੀ, ਸੈਗ ਦੇ 40 138 ਦੀ ਆ ਗਈ। 13 ਦਿਨ ਆ ਗਏ ਬਾਈ ਕਹਿੰਦਾ ਇਹਦੇ ਪੈਂਡਿੰਗ। ਬਰੀਡ ਆ ਗਈ ਮੰਨ ਲਓ ਫੁੱਲ। ਇੱਥੇ ਤੋਂ ਬਰੀਡ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੋਂ ਕਰਾ ਦੀ ਲੱਭੀ ਚੈੱਕ ਸਮਾਰ ਕੇ ਕਰੀ ਰਾਜੂ ਉਰਲੇ ਬੰਨੇ। ਕਰਦੇ ਕਰਦੇ ਉਰਲੇ ਬੰਨੇ ਕਰਦੇ ਤੇ ਅਡਰ ਕੁਆਲਿਟੀ ਕਰਾ ਦੀ ਚੈੱਕ। ਅਡਰ ਇਹ ਮੰਨ ਲਓ ਵੀ ਫੜਾਕੇ ਵਾਲਾ ਲੇਵਾ ਬਣਾਊ ਤੇ ਬਣਾਊਗੀ ਬਿਲਕੁਲ ਫਿਕਸ। ਇਹ ਇੱਥੋਂ ਕਰਾ ਦੀ ਚੈੱਕ। ਰਾਜੂ, ਇਹਦੇ ਕਿੰਨੇ ਪੈਸੇ ਅੱਜ?
ਇਹਦਾ ਅੱਜ ਲੈਣ ਦੇਣ 62,000 ਮੁੱਲ, ਚਾਹੇ 65 ਕਰਾ ਲਓ, 70 ਕਰਾ ਲਓ।
ਠੀਕ ਆ, 62,000 ਦੀ ਅੱਜ ਆਪਾਂ ਇਹ ਦੁੱਗੀ ਵੱਛੀ।
ਦੇਣੀ ਆ।
ਦੰਦ ਚੈੱਕ ਕਰਾ ਦਾਂਗੇ?
ਹਾਂ।
ਆ ਜਾ, ਆ ਜਾ, ਕਰਾ ਦੇ ਚੈੱਕ। ਆ ਦੰਦ ਵੀ ਕਰਾ ਦੇ ਚੈੱਕ। ਅੱਜ ਬਾਈ ਕਹਿੰਦਾ 62,000 ਦੀ ਦੇ ਦਾਂਗੇ। ਲਿਆ ਲੱਭੀ ਕੈਮਰਾ ਉਰਲੇ ਬੰਨੇ ਓਏ। ਇਹ ਇੱਥੋਂ ਮਾਰ ਦੇ, ਪਿਓਰ ਦੁੱਗੀ ਆ ਗਈ ਤੇ ਇੱਥੋਂ ਕਰ ਸਕਦੇ ਚੈੱਕ। ਵਾ ਛੱਡ ਦੇ, ਛੱਡ ਦੇ, ਛੱਡ ਦੇ, ਕਿਉਂਕਿ ਕਈ ਭਰਾ ਫਿਰ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ, ਆਨਲਾਈਨ ਵੀ ਹੁਣ ਭੇਜੀ ਜਾਊਗੀ ਇਹ।
ਹਾਂ।
ਤੇ 62,000 ਦੀ ਬਾਈ ਕਹਿੰਦਾ ਅੱਜ ਦੇ ਦਿਆਂਗੇ। ਤੇ ਹੁਣ ਮਾਰ ਦੇ ਲੱਭੀ ਅਗਲੇ ਨੰਬਰ ਵਾਲੀ ਕੱਟੀ ਤੇ ਕੈਮਰਾ। ਇੱਥੋਂ ਮਾਰ ਦੇ, ਫੇਸ ਤੇ ਮਾਰਨੀ ਕੈਮਰਾ ਪਹਿਲਾਂ ਤਾਂ। ਇਹ ਇੱਥੋਂ ਕਰੀ ਰਾਜੂ ਮੂਹਰਲੇ ਬੰਨੇ। ਸਿੰਗ ਤਾਂ ਬਾਹਲਾ ਛੋਟਾ ਬਣਾਊਗੀ, ਹਨਾ?
ਹਾਂ।
ਜਮਾਂ ਹੀ ਬੰਦ ਸਿੰਗ ਚ ਕਹਿ ਲਈਏ।
ਹਾਂ ਜੀ।
ਉਮਰ ਕਿੰਨੀ ਕੁ ਰਹੂ ਬਾਈ ਆਈਡੀਆ ਦੀ?
ਇਹਦੀ ਸਵਾ ਸਾਲ।
ਸਵਾ ਕੁ ਸਾਲ ਆ।
ਹਾਂ।
ਤੋਰ ਦੇ ਖੋਲ ਕੇ ਲਿਆ ਉਰਲੇ ਬੰਨੇ। ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਚੈੱਕ, ਕੁਆਲਿਟੀ ਚੰਗੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਕਹੂੰਗਾ। ਤੇ ਰਾਜੂ ਆ ਲੰਗ ਕਿਵੇਂ ਕੱਢਦੀ ਆ ਪੈਰ ਦਾ ਇਹ?
ਇਹਦੇ ਬਾਈ ਨੌ ਸਮਰਾਉਣ ਵਾਲੇ ਨੇ।
ਠੀਕ ਆ ਗੱਲ। ਆ ਥੱਲਿਓਂ ਬਾਈ ਕਹਿੰਦਾ ਇਹਦੇ ਪੈਰ ਦੀ ਸੈਟਿੰਗ ਜੀ ਕਰਾਉਣ ਵਾਲੀ ਆ। ਰੋਕੀ ਮਾੜਾ ਜਿਹਾ ਇੱਥੇ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਉਹ ਤੁਹਾਨੂੰ ਚੈੱਕ ਕਰਾ ਦੇਣਾ ਇੱਥੇ ਤੋਂ। ਆ ਲੈ ਚੱਲ ਘੁਮਾ ਕੇ। ਤੇ ਸਿੰਗੀ ਸੁੰਗੀ ਮੈਂ ਇਹ ਕਹੂੰਗਾ ਤੁਹਾਨੂੰ ਵੀ ਬਿਲਕੁਲ ਬੰਦ ਸਿੰਗ ਚ ਆ ਗਈ। ਸਵਾ ਸਾਲ ਦੇ ਲਗਭਗ ਬਾਈ ਕਹਿੰਦਾ ਇਹਦੀ ਉਮਰ ਆ ਗਈ। ਤੇ ਦੁੱਧ ਕਿੰਨਾ ਕੁ ਦੱਸਿਆ ਇਹਦੀ ਮਾਂ ਦਾ ਕੁਛ?
15-16 ਕਿਲੋ ਦੱਸਿਆ ਜੀ।
ਠੀਕ ਹੈ ਗੱਲ। ਤੇ ਰੇਟ ਕੀ ਰਹੂਗਾ ਰਾਜੂ ਇਹਦਾ ਫਿਰ?
ਇਹਦਾ 25,000 ਰੁਪਈਆ ਜੀ।
25,000?
ਹਾਂਜੀ।
ਮਾਨਤਾਨ ਕਰ ਦਾਂਗੇ?
ਹਾਂ।
ਠੀਕ ਹੈ ਗੱਲ। ਆ ਰੇਟ ਬਾਈ ਕਹਿੰਦਾ ਰਹੂਗਾ 25,000। ਇਹਨੂੰ ਮੈਂ ਗ੍ਰੇਡਡ ਚ ਮੰਨੂਗਾ ਤੁਹਾਨੂੰ। ਚਾਰੇ ਪੈਰ ਬੱਲੇ, ਪੂੰਛ ਤੇ ਮੱਥੇ 'ਚ ਵੀ ਬੱਲਾ ਆ ਗਿਆ ਤੇ ਬਾਕੀ ਸਿੰਗੀ ਸੁੰਗੀ ਆ ਗਈ ਬਿਲਕੁਲ ਬੰਦ। 25 ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਆਹ ਬੱਚੀ ਬਾਈ ਕਹਿੰਦਾ ਦੇਣੀ ਆ 62,000 ਦੀ, ਇਹ ਦੰਦੋਂ ਦੁੱਗੀ ਰਹੂਗੀ। ਤੇ ਆਹ ਵੈੜ ਚੰਗੀ ਕੁਆਲਿਟੀ ਦੇ, ਚੰਗੇ ਦੁੱਧ ਵਾਲੀ ਆ, ਇਹ ਬਾਈ ਕਹਿੰਦਾ 90,000 ਦੀ ਦੇਣੀ ਆ। ਨੰਬਰ ਕਿਹੜਾ ਰਾਜੂ, ਹੋਰ ਬੋਲ ਦੇ।
9803605888।
98036 05888 ਬਾਈ ਦਾ ਨੰਬਰ ਆ।
05888।
ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।